ਜ਼ਕਰੀਆ ਖਾਨ ਨੇ ਸਿੱਖਾਂ ਤੇ ਬੜੇ ਜ਼ੁਲਮ ਕੀਤੇ। ਜ਼ਕਰੀਆ ਖਾਨ ਦੀ ਮੌਤ ਹੁੰਦੀ ਹੈ, ਉਹਦੀ ਥਾਂ ਦੇ ਉੱਤੇ ਦੋ ਪੁੱਤਰ ਨੇ, ਸ਼ਾਹ ਨਵਾਜ਼ ਤੇ ਯਹੀਆ ਖਾਨ। ਤੇ ਜਿਹੜੀ ਬਾਜੀ ਸੀ ਉਹ ਸ਼ਾਹ ਨਵਾਜ਼ ਦੇ ਹੱਥ ਪੈ ਗਈ। ਸ਼ਾਹ ਨਵਾਜ਼ ਨੇ ਸਿੱਖਾਂ ਦੇ ਉੱਤੇ ਫਿਰ ਜਿਹੜੇ ਜ਼ੁਲਮ ਕੀਤੇ, ਉਹ ਜ਼ਕਰੀਆ ਖਾਨ ਨੂੰ ਵੀ ਮਾਤ ਪਾ ਗਈ। ਜ਼ਕਰੀਆ ਖਾਨ ਨੇ ਕਲਾਨੌਰ ਦੇ ਰਹਿਣ ਵਾਲੇ ਦੋ ਖੱਤਰੀ ਕਹਾਉਣ ਵਾਲੇ ਭਰਾ Lakhpatroy ਤੇ ਜਸਪਤ ਰਾਏ ਨੂੰ ਉੱਚੇ ਅਹੁਦੇ ਦਿੱਤੇ, ਜਿਸ ਦੇ ਵਿੱਚੋਂ ਇੱਕ ਦਾ ਸਿਰ ਸੀ ਜਿਹੜਾ ਭਾਈ ਨਬਾਹੂ ਸਿੰਘ ਨੇ ਵੱਢਿਆ, ਪਿੱਛੇ ਜ਼ਿਕਰ ਕੀਤਾ ਸੀ ਆਪਾਂ। ਜਦੋਂ ਇੱਕ ਦਾ ਸਿਰ ਸਿੱਖਾਂ ਨੇ ਵੱਢ ਲਿਆ ਨਾ, ਫਿਰ ਜਿਹੜਾ ਦੂਜਾ Lakhpatroy ਸੀ ਉਹਨੂੰ ਸਿੱਖ ਲੱਖੂ ਕਿਹਾ ਕਰਦੇ ਸੀ। ਉਹਨੇ ਜਾ ਕੇ ਲਾਹੌਰ ਦਰਬਾਰ ਇਦਾਂ ਚੀਕਾਂ ਮਾਰੀਆਂ ਜਾ ਕੇ, ਫੌਜਾਂ ਦਿਓ ਮੈਨੂੰ, ਤਾਕਤ ਦਿਓ ਮੈਨੂੰ, ਮੈਂ ਸਿੱਖਾਂ ਦਾ ਨਾਸ਼ ਕਰਾਂਗਾ। ਇੱਥੋਂ ਤੱਕ Lakhpatroy ਨੇ ਕਿਹਾ, ਇੱਕ ਖੱਤਰੀ ਗੋਬਿੰਦ ਸਿੰਘ ਨੇ ਖਾਲਸਾ ਪੰਥ ਸਾਜਿਆ ਸੀ, ਇੱਕ ਖੱਤਰੀ Lakhpatroy ਨੂੰ ਖਤਮ ਕਰੇਗਾ। ਗੁਰਮੁਖੋ ਲਾਹੌਰ ਦਰਬਾਰ ਨੇ ਸਭ ਕੁਝ ਦਿੱਤਾ। ਇੱਥੋਂ ਤੱਕ ਕਿਹਾ ਜਾਂਦਾ ਹੈ ਵੀ ਗੁੜ ਕਹਿਣ ਦੇ ਉੱਤੇ ਪਾਬੰਦੀ ਲਾ ਦਿੱਤੀ ਗਈ। ਕਹਿੰਦਾ ਗੁੜ ਕਹਿੰਦੇ ਆ ਤੇ ਸਿੱਖਾਂ ਨੂੰ ਗੁਰੂ ਚੇਤੇ ਆ ਜਾਂਦਾ ਹੈ, ਰੂੜੀ ਕਿਹਾ ਕਰੋ, ਗੁੜ ਨੂੰ ਵੀ ਰੂੜੀ ਕਹਿਣ ਲੱਗ ਪਏ ਸੀ। ਫਿਰ chhotaGhalughara ਕੀਤਾ ਕਾਹਨੂੰਵਾਲ ਦੇ ਛੰਭ ਦੇ ਵਿੱਚ, ਦਸ ਹਜ਼ਾਰ ਤੋਂ ਪੰਦਰਾਂ ਹਜ਼ਾਰ ਸਿੱਖ ਕਤਲ ਕੀਤੇ। ਉਹ ਲੰਮਾ ਇਤਿਹਾਸ ਕਿਤੇ ਫਿਰ ਵਿਚਾਰਾਂਗੇ। ਹੁਣ ਸਿੱਖਾਂ ਦੀਆਂ ਅੱਖਾਂ ਦੇ ਵਿੱਚ ਵੀ ਇਹ ਰੜਕਦਾ ਸੀ Lakhpatroy ਲੱਖੂ। ਹੌਲੀ ਹੌਲੀ ਸਮਾਂ ਤਾਂ ਬੀਤਦਾ ਹੀ ਹੈ ਨਾ, ਸਮਾਂ ਬੀਤਿਆ, ਅਬਦਾਲੀ ਚੜ੍ਹ ਕੇ ਆਇਆ ਤੇ ਜਦੋਂ ਅਬਦਾਲੀ ਚੱਲਦਾ ਚੱਲਦਾ ਸਰਹੰਦ ਤੇ ਪਹੁੰਚਿਆ ਨਾ, ਤੇ ਇੱਥੋਂ ਇੱਕ ਬਹਾਦਰ ਜਰਨੈਲ ਸੀ ਮੁਗਲਾਂ ਦਾ, ਮੀਰ ਮੰਨੂ। ਮੀਰ ਮੰਨੂ ਦੇ ਨਾਲ ਅਬਦਾਲੀ ਦੀ ਭਿੜੰਤ ਹੁੰਦੀ ਹੈ ਸਰਹੰਦ ਦੇ ਕੋਲੇ, ਤੇ ਮੀਰ ਮੰਨੂ ਭਜਾ ਦਿੰਦਾ ਹੈ ਅਬਦਾਲੀ ਨੂੰ। ਬਹਾਦਰ ਬੜਾ ਸੀ ਮੀਰ ਮੰਨੂ। ਤੇ ਲਾਹੌਰ ਦਰਬਾਰ ਜਿਹੜਾ ਸੀ, ਦਿੱਲੀ ਦਰਬਾਰ ਖੁਸ਼ ਹੋਇਆ, ਮੀਰ ਮੰਨੂ ਨੂੰ ਲਾਹੌਰ ਦੀ ਸੂਬੇਦਾਰੀ ਮਿਲੀ। ਹੁਣ ਜਿਹੜਾ ਮੀਰ ਮੰਨੂ ਹੈ ਉਹ ਇਸ ਗੱਲ ਵੱਲੋਂ ਨੀਤੀਵਾਨ ਵੀ ਸੀ ਵੀ ਦੁਸ਼ਮਣ ਮੇਰੇ ਦੋ ਨੇ, ਜੇ ਦੋਨਾਂ ਦੇ ਨਾਲ ਮੈਂ ਲੜ ਕੇ ਰਹਾਂਗਾ ਤੇ ਮੈਂ ਮਾਰਿਆ ਜਾ ਸਕਦਾ। ਇੱਕ ਪਾਸੇ ਅਬਦਾਲੀ ਨਾਲ ਮੇਰੀ ਦੁਸ਼ਮਣੀ ਹੈ, ਦੂਜੇ ਪਾਸੇ ਸਿੱਖਾਂ ਨਾਲ ਮੇਰੀ ਦੁਸ਼ਮਣੀ ਹੈ।
ਇਸ ਕਰਕੇ ਉਹਨੇ ਇੱਕ ਫੈਸਲਾ ਕੀਤਾ ਵੀ ਸਿੱਖਾਂ ਦੇ ਨਾਲ ਸਮਝੌਤਾ ਕਰ ਲੈਂਦੇ ਹਾਂ। ਸਿੱਖਾਂ ਦੇ ਨਾਲ ਉਹਨੇ ਗੰਢ ਤੁੱਪ ਕੀਤੀ, ਸਮਝੌਤਾ ਕਰ ਲਿਆ ਵੀ ਤੁਹਾਨੂੰ ਮੈਂ ਕੁਛ ਨਹੀਂ ਕਹਿੰਦਾ, ਮੈਂ ਤੁਸੀਂ ਮੈਨੂੰ ਕੁਛ ਨਾ ਕਹੋ, ਤੇ ਆਪਾਂ ਰਲ ਕੇ ਸਾਂਝੀ ਫੌਜ ਦੇ ਨਾਲ ਆਪਾਂ ਅਬਦਾਲੀ ਦਾ ਮੁਕਾਬਲਾ ਕਰਦੇ ਹਾਂ। ਤੇ ਸਿੱਖਾਂ ਨੂੰ ਵੀ ਗੁੱਸਾ ਸੀ ਅਬਦਾਲੀ ਉੱਤੇ ਬਹੁਤ, ਸਿੱਖਾਂ ਨੇ ਵੀ ਹਾਮੀ ਭਰ ਦਿੱਤੀ। ਹੁਣ ਜਦੋਂ ਮੀਰ ਮੰਨੂ ਲਾਹੌਰ ਦਾ ਸੂਬੇਦਾਰ ਬਣਦਾ ਤੇ ਜਿਹੜੇ Lakhpatroy ਵਰਗੇ ਸੀ ਫਿਰ ਉਹਨਾਂ ਨੂੰ ਤੇ ਉੱਥੋਂ ਪਾਸੇ ਹਟਣਾ ਪਿਆ, ਤੇ ਲਾਹੌਰ ਦਰਬਾਰ ਵਿੱਚ ਕੌੜਾ ਮੱਲ ਨੂੰ ਉੱਚੀ ਥਾਂ ਮਿਲ ਗਈ। ਕੌੜਾ ਮੱਲ ਵੀ ਇੱਕ ਹਿੰਦੂ ਸੀ ਤੇ ਸਿੱਖ ਇਹਨੂੰ ਪਿਆਰ ਨਾਲ ਮਿੱਠਾ ਮੱਲ ਕਹਿੰਦੇ ਹੁੰਦੇ ਸੀ। ਸਿੱਖਾਂ ਦਾ ਬੜਾ ਭਲਾ ਕੀਤਾ ਕੌੜਾ ਮੱਲ ਨੇ। ਹੁਣ ਸਲਾਹਕਾਰ ਮੀਰ ਮੰਨੂ ਦਾ ਕੌਣ ਹੈ? ਕੌੜਾ ਮੱਲ। ਤੇ ਸਿੱਖਾਂ ਨੇ ਇਹ ਗੱਲ ਕੀਤੀ, ਕਹਿਣ ਲੱਗੇ ਮੀਰ ਮੰਨੂ ਤੇਰੇ ਨਾਲ ਸਾਡਾ ਸਮਝੌਤਾ, ਜਦ ਤੱਕ ਤੂੰ ਸਾਡੇ ਨਾਲ ਰਲ ਕੇ ਚੱਲੇਗਾ, ਪਰ ਸਾਨੂੰ ਸਾਡੇ ਦੋਸ਼ੀ ਚਾਹੀਦੇ। ਉਹਨੇ ਪੁੱਛ ਕਹਿਣ ਲੱਗਾ ਦੱਸੋ ਕੌਣ? ਕਹਿਣ ਲੱਗਾ ਲਖਪਤ ਚਾਹੀਦਾ ਸਾਨੂੰ। ਮੀਰ ਮੰਨੂ ਕਹਿਣ ਲੱਗਾ ਲੈ ਜਾਓ। ਮੀਰ ਮੰਨੂ ਨੇ ਪਕੜ ਕੇ Lakhpatroy ਸਿੰਘਾਂ ਦੇ ਹਵਾਲੇ ਕਰ ਦਿੱਤਾ। ਤੇ ਗੁਰਮੁਖੋ ਫਿਰ ਲਾਹੌਰ ਤੋਂ ਦੂਰ Lakhpatroy ਹੁਣ ਜਿਹੜਾ ਇਹ ਕਹਿੰਦਾ ਸੀ ਨਾ ਵੀ ਮੈਂ ਇੱਕ ਖੱਤਰੀ ਨੇ ਇਹ ਪੰਥ ਬਣਾਇਆ ਤੇ ਦੂਜੇ ਖੱਤਰੀ ਨੇ ਨਾਸ਼ ਕਰਨਾ, ਜਿਹੜਾ ਕਹਿੰਦਾ ਸੀ ਗੁੜ ਨਹੀਂ ਕਹਿਣਾ, ਗੁਰੂ ਨਾ ਚੇਤੇ ਆ ਜੇ ਸਿੱਖਾਂ ਨੂੰ। ਸਿੱਖਾਂ ਨੇ ਟੋਆ ਪੱਟਿਆ ਥੱਲੇ ਧਰਤੀ ਦੇ ਵਿੱਚ, ਤੇ ਟੋਆ ਪੱਟ ਕੇ ਤੇ Lakhpatroy ਨੂੰ ਸੁੱਟ ਦਿੱਤਾ ਵਿੱਚ, ਤੇ ਉੱਪਰੋਂ ਇਦਾਂ ਛੱਤ ਪਾ ਦਿੱਤੀ, ਤੇ ਨਾਲ ਇਹ ਕਿਹਾ ਜਿਹਨੇ ਆਪਣਾ ਮਲ ਮੂਤਰ ਤਿਆਗ ਕਰਨਾ ਉਹ ਇਹਦੇ ਸਿਰ ਵਿੱਚ ਕਰੇਗਾ। ਜਿਹਨੇ ਆਪਣਾ ਮਲ ਤਿਆਗ ਕਰਨਾ ਇਹਦੇ ਸਿਰ ਵਿੱਚ ਕਰੇਗਾ। ਹੁਣ ਤੁਸੀਂ ਦੇਖੋ, ਜਿਹੜਾ ਕਦੇ ਇਹ ਕਹਿੰਦਾ ਸੀ ਨਾ ਵੀ ਮੈਂ ਸਿੱਖਾਂ ਦਾ ਖੁਰਾ ਕੁਝ ਮਿਟਾ ਦਿੰਨਾ, ਸਿੱਖਾਂ ਨੇ ਧਰਤੀ ਵਿੱਚ ਦੱਬਿਆ ਤੇ ਰੋਜ਼ਾਨਾ ਆਪਣਾ ਮਲ ਮੂਤਰ ਉਹਦੇ ਸਿਰ 'ਚ ਕਰਦੇ ਆ। ਅਖੀਰ ਨੂੰ ਜਿਵੇਂ ਜਿਵੇਂ ਉਹ ਗੰਦਗੀ ਦਾ ਜਿਹੜਾ ਟੋਆ ਪੱਟਿਆ ਸੀ ਭਰਦਾ ਰਿਹਾ, ਭਰਦਾ ਗਿਆ, ਭਰਦਾ ਗਿਆ, ਉਵੇਂ ਉਵੇਂ Lakhpatroy ਦੀ ਮੌਤ ਨਜ਼ਦੀਕ ਆਉਂਦੀ ਗਈ। ਚੀਕਾਂ ਮਾਰਦਾ ਸੀ, ਪਰ ਸਿੱਖਾਂ ਨੂੰ ਇਹਦੇ ਉੱਤੇ ਗੁੱਸਾ ਬਹੁਤ ਸੀ, ਇਹਨੇ ਜ਼ੁਲਮ ਬੜਾ ਕੀਤਾ ਸੀ। ਅਖੀਰ ਨੂੰ ਅੱਜ ਦੇ ਦਿਨ ਸਤਾਰਾਂ ਸੌ ਅੜਤਾਲੀ ਦੇ ਵਿੱਚ ਗੰਦਗੀ ਦੇ ਢੇਰ ਦੇ ਵਿੱਚ ਖੁੱਭਿਆ ਹੋਇਆ Lakhpatroy ਅਖੀਰ ਨੂੰ ਦਮ ਘੁੱਟ ਕੇ ਧਰਤੀ ਦੇ ਥੱਲੇ ਟੋਏ ਦੇ ਵਿੱਚ ਹੀ ਮਰ ਗਿਆ।
ਕਹਿਣ ਦਾ ਭਾਵ ਕਿ ਪਾਪੀ ਕਿਤਨਾ ਵੀ ਬਲਵਾਨ ਹੋਵੇ, ਸੱਚ ਤੋਂ ਉੱਪਰ ਨਹੀਂ ਹੋ ਸਕਦਾ। ਹਰ ਬੰਦੇ ਨੂੰ ਜ਼ਰੂਰੀ ਨਹੀਂ ਹੁੰਦਾ ਵੀ ਪਾਪ ਕਰੀਏ ਤੇ ਭੁਗਤਣੇ ਅਗਲੇ ਜਨਮ ਹੀ ਪੈਣਗੇ। ਗੁਰਮੁਖੋ, ਕਈ ਵਾਰ ਬੰਦੇ ਦੇ ਪਾਪ ਇੰਨੇ ਭਾਰੇ ਹੋ ਜਾਂਦੇ ਨੇ, ਜਿਉਂਦਿਆਂ ਜੀ ਭੁਗਤਣੇ ਪੈਂਦੇ ਐ, ਜਿਵੇਂ Lakhpatroy ਨੂੰ ਜਿਉਂਦੇ ਜੀ ਕੁੰਭੀ ਨਰਕ ਦੇਖਣਾ ਪਿਆ। ਹੋ ਸਕਦਾ ਇੰਨੀ ਭੈੜੀ ਸਜ਼ਾ ਤੇ ਨਰਕ ਵਿੱਚ ਵੀ ਨਾ ਮਿਲਦੀ ਹੋਵੇ।